ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਅੱਜ ਦੀ ਇਹ ਵੀਡੀਓ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਆਪਣੀ ਹਰ ਇੱਕ ਉਸ ਕਿਸਾਨ ਦੇ ਵਾਸਤੇ ਜਿਹੜਾ ਕਣਕ ਝੋਨੇ ਦੀ ਬਿਜਾਈ ਕਰਦਾ ਹੈ। ਜੇਕਰ ਤੁਸੀਂ ਵੀ ਕਣਕ ਝੋਨੇ ਦੀ ਬਿਜਾਈ ਕਰਦੇ ਹੋ ਤਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਜ਼ਰੂਰ ਲਾਜ਼ਮੀ ਐਂਡ ਤੱਕ ਵੇਖਣੀ ਚਾਹੀਦੀ ਹੈ। ਸਾਡੇ ਨਾਲ ਬਣੇ ਰਹੋ ਜੀ। ਇਸ ਵੀਡੀਓ ਦੇ ਵਿੱਚ ਆਪਾਂ ਉਸ ਮਹੱਤਵਪੂਰਨ ਸਵਾਲ ਨੂੰ ਡਿਸਕ੍ਰਾਈਬ ਕਰਨਾ ਹੈ ਜਿਹੜਾ ਅਕਸਰ ਆਪਾਂ ਨੂੰ ਬਹੁਤ ਸਾਰੇ ਜ਼ਿਮੀਂਦਾਰਾਂ ਦੇ ਵੱਲੋਂ ਜਿਹੜਾ ਸੁਣਨ ਨੂੰ ਮਿਲ ਜਾਂਦਾ ਹੈ। ਸਵਾਲ ਕੀ ਹੁੰਦਾ ਹੈ, ਜਿੰਨੇ ਵੀ ਭੈਣ ਭਰਾ ਮਿਲਣ ਆਉਂਦੇ ਨੇ ਜਾਂ ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ ਜਿਨ੍ਹਾਂ ਕੋਲ ਆਪਣਾ ਨੰਬਰ ਹੈ, ਫੋਨ ਕਰਕੇ ਅਕਸਰ ਇਹ ਜਿਹੜੀ ਚੀਜ਼ ਸੁਣਨ ਨੂੰ ਮਿਲ ਜਾਂਦੀ ਹੈ ਕਿ ਸਾਡੇ ਝਾੜ ਜਿਹੜੇ ਕਣਕ ਝੋਨੇ ਦੇ ਦਿਨ ਪ੍ਰਤੀ ਦਿਨ ਘਟਦੇ ਜਾਂਦੇ ਨੇ, ਜਾਂ ਫਿਰ ਸਾਡੇ ਗੁਆਂਢੀਆਂ ਦਾ ਝਾੜ ਜਾਂ ਸਾਡੀ ਕੁਝ ਜ਼ਮੀਨ ਦਾ ਝਾੜ ਜਿਹੜਾ ਸਾਨੂੰ 28 ਕੁਆਂਟਲ 25 ਕੁਆਂਟਲ ਤੱਕ ਵੀ ਕਣਕ ਦਾ ਵੇਖਣ ਨੂੰ ਮਿਲ ਜਾਂਦਾ ਹੈ, ਤੇ ਦੂਸਰੇ ਬੰਨੇ ਉਹੀ ਜਿਹੜੀਆਂ ਜ਼ਮੀਨਾਂ ਨੇ ਸਾਡੀਆਂ ਉਹਨਾਂ ਦੇ ਵਿੱਚ 15-15 ਕੁਆਂਟਲ ਤੱਕ ਵੀ ਕਣਕ ਜਿਹੜੀ ਸਾਡੀ ਹੈ ਉਹ ਰਹਿ ਜਾਂਦੀ ਹੈ। ਤਾਂ ਆਖਿਰ ਕਾਰਨ ਕੀ ਹੈ ਇਹਦੇ ਪਿੱਛੇ? ਤੁਸੀਂ ਵੀਡੀਓ ਦੇ ਨਾਲ ਬਿਲਕੁਲ ਐਂਡ ਤੱਕ ਬਣੇ ਰਹੋ ਜੇ। ਜੇਕਰ ਤੁਹਾਨੂੰ ਇਹੋ ਜਿਹੀਆਂ ਜਾਣਕਾਰੀਆਂ ਦੇ ਵਿੱਚ ਇੰਟਰਸਟ ਹੈ, ਤੁਹਾਡਾ ਬਹੁਤ ਫਾਇਦਾ ਹੋਵੇਗਾ। ਵੀਡੀਓ ਹੋ ਸਕਦਾ ਥੋੜੀ ਲੰਬੀ ਹੋ ਜਾਵੇ। ਕੁਝ ਕੁ ਲੋਕਾਂ ਨੂੰ ਅਕਸਰ ਇਹ ਪਰੇਸ਼ਾਨੀ ਹੁੰਦੀ ਹੈ ਕਿ ਤੁਸੀਂ ਵੀਡੀਓ ਜ਼ਿਆਦਾ ਲੰਬੀ ਨਾ ਕਰਿਆ ਕਰੋ। ਮੈਨੂੰ ਉਹਨਾਂ ਦੇ ਉੱਤੇ ਬੜਾ ਜ਼ਿਆਦਾ ਇੱਕ ਹੈਰਾਨੀ ਹੁੰਦੀ ਹੈ ਉਹਨਾਂ ਦੇ ਉੱਤੇ ਕਿ ਇੱਕ ਬੰਦਾ ਕੋਈ ਵੀ ਹੈ, ਚਾਹੇ ਮੈਂ ਨਹੀਂ ਹੋਰ ਜਿੰਨੇ ਵੀ ਯੂਟਿਊਬਰ ਨੇ, ਜੇਕਰ ਉਹ ਆਪਣੀ ਜ਼ਿੰਦਗੀ ਦਾ 2 ਸਾਲ ਲਾ ਕੇ, 4 ਸਾਲ ਲਾ ਕੇ ਜਾਂ ਸਾਲ 6 ਮਹੀਨੇ ਲਾ ਕੇ ਕਿਸੇ ਫਾਰਮੂਲੇ ਨੂੰ ਕਾਮਯਾਬ ਕਰਦਾ ਹੈ ਜਾਂ ਕੋਈ ਗੁਣ ਤੁਹਾਨੂੰ ਦੱਸਦਾ ਹੈ, ਤਾਂ ਕੀ ਤੁਹਾਡੇ ਕੋਲ 10 ਮਿੰਟ ਵੀ ਹੈਗੇ ਨਹੀਂਗੇ ਕਿ ਤੁਸੀਂ ਉਹਦੀ ਗੱਲ ਸੁਣ ਲਓ? ਜੇ ਆਪਣੇ ਕੋਲ 10 ਮਿੰਟ ਵੀ ਹੈਗੇ ਨਹੀਂ ਤਾਂ ਫਿਰ ਆਪਾਂ ਉਹਨਾਂ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਆਪਣਾ ਇੰਟਰਸਟ ਨਹੀਂਗਾ, ਤੇ ਫਿਰ ਆਪਾਂ ਨੂੰ ਇਹੋ ਜਿਹੀਆਂ ਵੀਡੀਓ ਜਿਹੜੀਆਂ ਵੇਖਣੀਆਂ ਨਹੀਂ ਚਾਹੀਦੀਆਂ, ਆਪਾਂ ਨੂੰ ਦੂਰ ਰਹਿਣਾ ਚਾਹੀਦਾ ਹੈ। ਜੇਕਰ ਆਪਾਂ ਕੰਜਰਪੁਣਾ ਕਰਦੇ ਹਾਂ ਤਾਂ ਉਹ ਤਾਂ ਫਿਰ ਰੀਲ ਜਿਹੜੀ ਹੈ 30 ਸਕਿੰਟਾਂ ਦੇ ਵਿੱਚ ਵੀ ਬਣ ਜਾਂਦੀ ਹੈ, ਪਰ ਜਿਹੜੀ ਜਾਣਕਾਰੀ ਵਾਲੀ ਵੀਡੀਓ ਹੈ ਉਹ ਤੁਹਾਨੂੰ ਲੰਬੀ ਹੀ ਮਿਲੇਗੀ। ਜੇਕਰ ਤੁਸੀਂ ਕੁਝ ਸਿੱਖਣਾ ਹੈ ਤਾਂ ਸਿੱਖਿਆ ਚੁਟਕੀ ਵਜਾ ਕੇ ਨਹੀਂ ਜਾਂਦਾ, ਉਹਨੂੰ ਕਾਮਯਾਬ ਕਰਨ ਦੇ ਬਹੁਤ ਜ਼ਿਆਦਾ ਸਮਾਂ ਲੱਗਦਾ ਹੈ। ਉਹਦੀ ਰਿਸਪੈਕਟ ਕਰਿਆ ਕਰੋ, ਕੋਈ ਵੀ ਯੂਟਿਊਬਰ ਹੈ ਉਹ, ਜੇਕਰ ਤੁਹਾਨੂੰ ਉਹ ਕੋਈ ਥੋੜ੍ਹੇ ਸਮੇਂ ਦੇ ਵਿੱਚ 10-15 ਮਿੰਟਾਂ ਦੇ ਵਿੱਚ ਆਪਣੇ 2 ਸਾਲਾਂ ਦਾ ਨਿਚੋੜ ਦੱਸ ਦਿੰਦਾ ਹੈ ਤੇ ਹੋਰ ਆਪਾਂ ਨੂੰ ਚਾਹੀਦਾ ਕੀ ਹੈ ਫਿਰ? ਸੋ ਸਵਾਲ ਦੇ ਉੱਤੇ ਆਪਾਂ ਆਉਂਦੇ ਹਾਂ ਜਿਹੜਾ ਇਹ ਆਪਾਂ ਨੂੰ ਵਾਰ-ਵਾਰ ਇਹ ਜਿਹੜੀ ਚੀਜ਼ ਅੱਜ ਕੱਲ੍ਹ ਪੰਜਾਬ ਦੇ ਵਿੱਚ ਵੇਖਣ ਨੂੰ ਮਿਲੀ ਜਾਂਦੀ ਹੈ, ਉਹਦੇ ਪਿੱਛੇ ਕਾਰਨ ਜ਼ਿਆਦਾਤਰ ਇਹ ਹੈ। ਵੇਖੋ, ਪਹਿਲਾਂ ਕੀ ਹੁੰਦਾ ਸੀ, ਕਣਕ ਦੇ ਬੀਜ ਆਪਣੇ ਕੋਲ ਬਹੁਤ ਵਧੀਆ ਨਹੀਂ ਹੁੰਦੇ ਸੀ ਪਹਿਲਾਂ ਆਪਣੇ ਦਾਦਿਆਂ ਪੜਦਾਦਿਆਂ ਦੇ ਕੋਲ, ਤੇ ਕਿੱਲੇ ਦੇ ਵਿੱਚੋਂ 10 ਭਰੀਆਂ ਕਣਕ ਦੀਆਂ ਜਿਹਦੀਆਂ ਨਿਕਲਦੀਆਂ ਹੁੰਦੀਆਂ ਸੀ ਉਹਨੂੰ ਬੜਾ ਜੱਟ ਮੰਨਿਆ ਜਾਂਦਾ ਸੀ। ਕਹਿੰਦੇ ਹੁੰਦੇ ਸੀ ਕਿ ਉਹ ਬਹੁਤ ਮਤਲਬ ਵਧੀਆ ਕਿਸਾਨ ਹੈ ਜੇ ਕੋਈ 10 ਭਰੀਆਂ ਕਿੱਲੇ ਦੇ ਵਿੱਚੋਂ ਕੱਢ ਲੈਂਦਾ ਹੈ। ਹੁਣ ਅੱਜ ਕੱਲ੍ਹ ਆਪਣੇ ਕੋਲ ਬੀਜ ਬਹੁਤ ਵਧੀਆ ਆ ਗਏ ਨੇ। ਉਦੋਂ ਕਿਉਂਕਿ ਬੀਜ ਇੰਨੇ ਜ਼ਿਆਦਾ ਝਾੜ ਵਾਲੇ ਨਹੀਂ ਹੁੰਦੇ ਸੀ, ਜ਼ਮੀਨਾਂ ਚੰਗੀਆਂ ਹੁੰਦੀਆਂ ਸੀ। ਅੱਜ ਬਿਲਕੁਲ ਉਲਟ ਹੋ ਗਿਆ ਹੈ। ਅੱਜ ਆਪਣੇ ਕੋਲ ਬੀਜ ਬਹੁਤ ਵਧੀਆ ਨੇ, ਪਰ ਆਪਾਂ ਜ਼ਮੀਨਾਂ ਨੂੰ ਨਿਚੋੜ ਦਿੱਤਾ ਹੈ। ਆਪਣੇ ਕੋਲ ਜ਼ਮੀਨਾਂ ਦੇ ਵਿੱਚ ਹੁਣ ਕੁਝ ਰਹਿ ਹੀ ਨਹੀਂ ਗਿਆ, ਬੀਜ ਜਿੰਨੇ ਮਰਜ਼ੀ ਚੰਗੇ ਆਪਾਂ ਪਾਈ ਜਾਈਏ। ਆਉਣ ਵਾਲੇ 5-7 ਸਾਲਾਂ ਦੇ ਅੰਦਰ ਅੰਦਰ ਹਾਲਾਂਕਿ ਆਪਾਂ ਨੂੰ 40 ਕੁਇੰਟਲ ਝਾੜ ਦੇਣ ਵਾਲੀ ਕਣਕ ਦਾ ਬੀਜ ਵੀ ਮਿਲ ਜਾਣਾ ਹੈ। ਬਹੁਤ ਥੋੜ੍ਹੇ ਸਮੇਂ 'ਚ ਤੁਹਾਨੂੰ ਇਹ ਜਿਹੜਾ ਬੀਜ ਮਿਲ ਜਾਣਾ ਹੈ।
ਵਿਗਿਆਨੀਆਂ ਦਾ ਪੂਰਾ ਜ਼ੋਰ ਲੱਗਾ ਹੈ ਕਿ ਉਹ ਬੀਜ ਜਿਹੜਾ ਛੇਤੀ ਤੋਂ ਛੇਤੀ ਕਿਸਾਨਾਂ ਨੂੰ ਕੱਢ ਕੇ ਦੇ ਦਿੱਤਾ ਜਾਵੇ, ਪਰ ਉਹਦਾ ਝਾੜ 40 ਕੁਇੰਟਲ ਆਪਾਂ ਤਾਂ ਹੀ ਲੈ ਪਾਵਾਂਗੇ ਜੇਕਰ ਆਪਣੀ ਜ਼ਮੀਨ ਬਹੁਤ ਵਧੀਆ ਹੈ ਤੇ ਆਪਾਂ ਆਪਣੀ ਜ਼ਮੀਨ ਨੂੰ ਜਾਣਦੇ ਹਾਂ। ਬਹੁਤ ਸਾਰੇ ਲੋਕਾਂ ਦੇ ਆਪਾਂ ਨੂੰ ਜਿਹੜੇ ਕਮੈਂਟ ਵੇਖਣ ਨੂੰ ਮਿਲੇ ਨੇ, ਜਿੰਨੇ ਵੀ ਲੋਕ ਆਪਾਂ ਸਰ੍ਹੋਂ ਦਾ ਤੇਲ ਝੋਨੇ ਦੇ ਵਿੱਚ ਪਵਾਇਆ ਸੀ, ਕਣਕ ਦੇ ਵਿੱਚ ਪਵਾਇਆ ਸੀ, ਤੇ ਬੜੇ ਲੋਕਾਂ ਨੇ ਉਹਦੀ ਸ਼ਲਾਘਾ ਕੀਤੀ ਹੈ, ਬੜੇ ਕਿਸਾਨਾਂ ਨੇ ਕਿ ਸਾਡਾ ਝਾੜ ਉਹ ਪਾਉਣ ਦੇ ਨਾਲ ਵਧਿਆ ਹੈ। ਪਰ ਮੈਨੂੰ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਖਟਕਦੀ ਏ ਕਿ ਜੇਕਰ ਆਪਣਾ ਇਹ ਚੀਜ਼ਾਂ ਵਰਤਣ ਦੇ ਨਾਲ ਝਾੜ ਵੱਧਦਾ ਹੈ, ਹਾਲਾਂਕਿ ਇਕੱਲਾ ਸਰ੍ਹੋਂ ਦਾ ਤੇਲ ਨਹੀਂ, ਸਰ੍ਹੋਂ ਦੀ ਖਲ ਨਹੀਂ, ਆਪਣੇ ਕੋਲ ਹਜ਼ਾਰ ਤਰ੍ਹਾਂ ਦੇ ਨੁਕਤੇ ਮੇਰੇ ਕੋਲ ਹੈਗੇ ਨੇ ਜਿਹੜੇ ਆਪਾਂ ਤੁਹਾਨੂੰ ਦੱਸ ਸਕਦੇ ਹਾਂ, ਪਰ ਮੈਂ ਉਹ ਕਿਉਂ ਨਹੀਂ ਤੁਹਾਨੂੰ ਦੱਸਣਾ ਚਾਹੁੰਦਾ, ਉਹਦੇ ਪਿੱਛੇ ਬਹੁਤ ਵੱਡਾ ਕਾਰਨ ਹੈ। ਮੈਂ ਇਹ ਚਾਹੁੰਦਾ ਹਾਂ ਕਿ ਆਪਾਂ ਆਪਣੀਆਂ ਜ਼ਮੀਨਾਂ ਨੂੰ ਉਸ ਹੱਦ ਤੱਕ ਨਿਚੋੜੀਏ ਹੀ ਨਾ ਕਿ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਵਰਤੋਂ ਕਰਨੀ ਪਵੇ। ਜੇਕਰ ਕਿਸੇ ਕਿਸਾਨ ਦਾ 3.5 ਕੁਆਂਟਲ, ਤੁਸੀਂ ਉਹ ਸ਼ਾਰਟ ਸੁਣੇ ਹੋਣੇ ਆਪਣੇ ਚੈਨਲ ਦੇ ਉੱਤੇ ਆਪਾਂ ਅਪਲੋਡ ਕੀਤੇ ਨੇ, 3.5-4 ਕੁਆਂਟਲ ਝਾੜ ਝੋਨੇ ਦਾ ਵੱਧ ਜਾਂਦਾ ਹੈ ਸਰ੍ਹੋਂ ਦਾ ਤੇਲ ਪਾਉਣ ਦੇ ਨਾਲ, ਤੇ ਤੁਸੀਂ ਸੋਚੋ ਕਿ ਉਹ ਜ਼ਮੀਨ ਕਿਸ ਹੱਦ ਤੱਕ ਨੁਚੜੀ ਹੋਵੇਗੀ ਜਿਹੜੀ ਜ਼ਮੀਨ ਦੇ ਵਿੱਚ ਇੱਕ ਫੰਗਸ ਐਕਟਿਵ ਹੋਣ ਦੇ ਕਾਰਨ ਇੰਨਾ ਝਾੜ ਆਪਾਂ ਨੂੰ ਵੱਧ ਵੇਖਣ ਨੂੰ ਮਿਲਦਾ ਜਾਂਦਾ ਹੈ। ਹਾਲਾਂਕਿ ਸਾਨੂੰ ਇਹ ਚੀਜ਼ਾਂ ਦੱਸਣੀਆਂ ਪੈਂਦੀਆਂ ਨੇ, ਅੱਜ ਦੇ ਸਮੇਂ ਦੇ ਵਿੱਚ ਸਾਡੀ ਮਜਬੂਰੀ ਬਣ ਗਈ ਹੈ ਕਿਉਂਕਿ ਜ਼ਮੀਨਾਂ ਬਹੁਤ ਨੁੱਚੜ ਚੁੱਕੀਆਂ ਨੇ। ਜੇਕਰ ਅਸੀਂ ਬਾਇਓ ਨਹੀਂ ਪਵਾਉਂਦੇ ਜ਼ਮੀਨਾਂ ਦੇ ਵਿੱਚ ਤਾਂ ਫਿਰ ਉਹਦੀ ਥਾਂ ਤੇ ਸਾਨੂੰ ਕੁਝ ਔਰਗੈਨਿਕ ਪਵਾਉਣਾ ਪਊਗਾ ਜਿਹੜਾ ਸਸਤਾ ਵੀ ਪਵੇ, ਕਿਸਾਨ ਦੀ ਜੇਬ ਦੇ ਉੱਤੇ ਵੀ ਜ਼ਿਆਦਾ ਭਾਰ ਨਾ ਪਵੇ ਤੇ ਆਪਣੀ ਜ਼ਮੀਨ ਦੇ ਵਿੱਚੋਂ ਆਪਾਂ ਨੂੰ ਝਾੜ ਵੀ ਚੰਗਾ ਵੇਖਣ ਨੂੰ ਮਿਲ ਜਾਵੇ। ਪਰ ਪੁਆਇੰਟ ਇਹ ਹੈ, ਜਿਹੜਾ ਮੇਨ ਜਿਹੜੀ ਮੁੱਕ ਦੀ ਗੱਲ ਹੈ, ਜੇ ਆਪਾਂ ਲੰਮੇ ਸਮੇਂ ਲਈ ਸੋਚਦੇ ਹਾਂ ਤੇ ਆਪਾਂ ਇਹਨਾਂ ਚੀਜ਼ਾਂ ਨੂੰ ਪਾ ਕੇ ਆਖਿਰ ਕਿੰਨੇ ਕੁ ਸਮੇਂ ਤੱਕ ਚੱਲਾਂਗੇ। ਜਿਹੜਾ ਮੇਨ ਪੁਆਇੰਟ ਬਣਦਾ ਉਹ ਤਾਂ ਇਹ ਹੈ ਕਿ ਆਪਾਂ ਆਪਣੀ ਜ਼ਮੀਨ ਨੂੰ ਇੰਨੀ ਜ਼ਿਆਦਾ ਤਗੜੀ ਕਰ ਦਈਏ ਕਿ ਉਹਦੇ ਵਿੱਚ ਆਪਾਂ ਨੂੰ ਕੁਝ ਪਾਉਣ ਦੀ ਲੋੜ ਹੀ ਨਾ ਪਵੇ, ਕੋਈ ਆਪਾਂ ਨੂੰ ਸਰ੍ਹੋਂ ਦਾ ਤੇਲ, ਕੋਈ ਸਰ੍ਹੋਂ ਦੀ ਖਲ, ਕੁਝ ਬਾਇਓ, ਕੁਝ ਵੀ ਨਾ ਪਾਉਣ ਦੀ ਲੋੜ ਪਵੇ। ਨਾ ਹੀ ਪਹਿਲਾਂ ਪਾਉਂਦੇ ਹੁੰਦੇ ਸਾਂ ਆਪਾਂ, ਕਿਉਂਕਿ ਆਪਣੀਆਂ ਜ਼ਮੀਨਾਂ ਬੜੀਆਂ ਤਗੜੀਆਂ ਹੁੰਦੀਆਂ ਸੀ। ਸਰ੍ਹੋਂ ਦੇ ਤੇਲ ਦੇ ਉੱਤੇ ਵੀ ਚਲੋ ਰਿਸਰਚ ਹੋ ਗਈ ਹੈ, ਆਪਾਂ ਵੀਡੀਓ ਪਹਿਲਾਂ ਅਪਲੋਡ ਕੀਤੀ ਸੀ, ਉਦੋਂ ਕਿਸੇ ਵਿਗਿਆਨੀ ਦੀ ਕੋਈ ਰਿਸਰਚ ਨਹੀਂ ਸੀ ਤੇ ਵੀਡੀਓ ਤੋਂ ਬਾਅਦ ਦੇ ਵਿੱਚ ਵਿਗਿਆਨੀਆਂ ਨੇ ਰਿਸਰਚ ਵੀ ਉਹਦੇ ਉੱਤੇ ਕਰ ਦਿੱਤੀ ਹੈ। ਉਹਦੇ ਵਿੱਚ ਹੁੰਦਾ ਕੀ ਹੈ ਕਿ ਇੱਕ ਫੰਗਸ ਮਾਈਸੀਲੀਅਮ ਨਾਂ ਦੀ ਉਹ ਫੰਗਸ ਹੈ, ਕੋਈ ਨਵੀਂ ਚੀਜ਼ ਨਹੀਂ ਗੀ, ਲਗਭਗ ਕਰੋੜਾਂ ਸਾਲ ਪਹਿਲਾਂ ਇਹ ਫੰਗਸ ਐਕਟਿਵ ਹੋਈ ਸੀ ਧਰਤੀ ਦੇ ਉੱਤੇ। ਇਹ ਉਹੋ ਹੀ ਫੰਗਸ ਹੈ ਜਿਹਦੇ ਤੋਂ ਬਿਨਾਂ ਕੋਈ ਪੌਦਾ, ਕੋਈ ਰੁੱਖ, ਕੋਈ ਦਰਖਤ, ਕੋਈ ਫਸਲ ਜਿਹੜਾ ਜਿੰਦਾ ਨਹੀਂ ਰਹਿ ਸਕਦੀ। ਇਸ ਫੰਗਸ ਦੇ ਨਾਲ ਹੀ ਜਿਹੜਾ ਜੀਵਨ ਧਰਤੀ ਦੇ ਉੱਤੇ ਸੰਭਵ ਹੋਇਆ ਹੈ, ਆਪਾਂ ਇਹ ਕਹਿ ਸਕਦੇ ਹਾਂ। ਇਹ ਫੰਗਸ ਜਿਹੜੀ ਹੈ ਤੇਲ ਪਾਉਣ ਦੇ ਨਾਲ ਝੋਨੇ ਦੇ ਵਿੱਚ, ਕਣਕ ਦੇ ਵਿੱਚ ਉਹ ਐਕਟਿਵ ਹੁੰਦੀ ਹੈ ਮਾਈਸੀਲੀਅਮ ਨਾਂ ਦੀ, ਤੇ ਇਹ ਫੰਗਸ ਜਿਹੜੀ ਹੈ ਹਰ ਇੱਕ ਪੌਦੇ ਦਾ ਡਾਟਾ ਰੱਖਦੀ ਹੈ ਆਪਣੇ ਕੋਲ, ਕਿਸੇ ਪੌਦੇ ਨੂੰ ਠੀਕ ਕਰਨ ਦੀ ਤਾਕਤ ਵੀ ਤੁਸੀਂ ਕਹਿ ਸਕਦੇ ਹੋ ਕਿ ਇਹਦੇ ਵਿੱਚ ਹੁੰਦੀ ਹੈ, ਤੇ ਜ਼ਮੀਨਾਂ ਦੇ ਵਿੱਚ ਪਏ ਤੱਤਾਂ ਨੂੰ ਤੋੜ ਕੇ ਇਹ ਆਪਣੀ ਫਸਲ ਨੂੰ ਪ੍ਰੋਵਾਈਡ ਕਰਵਾਉਂਦੀ ਏ। ਪੌਦੇ ਦੇ ਪੂਰੇ ਸਟਰਕਚਰ ਦੇ ਵਿੱਚ ਨੋਕਾਂ ਤੱਕ ਤੇਲ ਪਹੁੰਚਦਾ ਹੈ ਤੇ ਜਿਹਦੇ ਕਾਰਨ ਆਪਾਂ ਨੂੰ ਝਾੜ ਜਿਹੜਾ ਉਸ ਫਸਲ ਦਾ ਚੰਗਾ ਵੇਖਣ ਨੂੰ ਮਿਲ ਜਾਂਦਾ ਹੈ। ਤੱਤ ਤਾਂ ਆਪਣੇ ਕੋਲ ਪਹਿਲਾਂ ਹੀ ਬਹੁਤ ਸਾਰੇ ਹੈਗੇ ਨੇ, ਟਰਾਲੀਆਂ ਭਰ ਭਰ ਕੇ ਆਪਾਂ ਹੁਣ ਤੱਕ ਪੋਟਾਸ਼ ਦੀਆਂ ਆਪਣੀਆਂ ਜ਼ਮੀਨਾਂ ਦੇ ਵਿੱਚ ਪਾ ਚੁੱਕੇ ਹਾਂ। ਫਾਸਫੋਰਸ ਤਾਂ ਹਰ ਸਾਲ ਹੀ ਆਪਾਂ ਪਾਉਣੇ ਆ, ਕਈ ਲੋਕ ਝੋਨੇ ਦੇ ਵਿੱਚ ਵੀ DAP ਪਾ ਦਿੰਦੇ ਨੇ, ਪਰ ਜਿੰਨੇ ਜ਼ਿਆਦਾ ਆਪਾਂ ਤੱਤ ਪਾਈ ਜਾਵਾਂਗੇ, ਪੀਐਚ ਲੈਵਲ ਜੇ ਵੱਧਦਾ ਗਿਆ ਤੇ ਉਹ ਸਾਰੇ ਤੱਤ ਇਕੱਠੇ ਹੋ ਕੇ ਪੱਥਰ ਬਣਦੇ ਜਾਣੇ ਆ ਤੇ ਜ਼ਮੀਨ ਦੇ ਵਿੱਚ ਉਹ ਬਾਕੀ ਜਿਹੜੀ ਵੀ ਚੀਜ਼ ਤੁਸੀਂ ਪਾਓਗੇ ਉਹਨੂੰ ਵੀ ਉਹਨਾਂ ਨੇ ਕੰਮ ਨਹੀਂ ਕਰਨ ਦੇਣਾ। ਪੀਐਚ ਲੈਵਲ ਜੇਕਰ ਤੁਸੀਂ ਇੱਕ ਇਹੋ ਜਿਹੀ ਚੀਜ਼ ਹੈ ਉਹਨੂੰ ਆਪਣੀ ਜ਼ਮੀਨ ਦੇ ਵਿੱਚ ਮੇਨਟੇਨ ਕਰ ਦਿੰਦੇ ਜੇ, ਜੇਕਰ ਜ਼ਿਆਦਾ ਪੀਐਚ ਲੈਵਲ ਹਾਈ ਹੈ ਤੁਹਾਡੀ ਜ਼ਮੀਨ ਦਾ, ਤਾਂ ਤੁਹਾਨੂੰ ਬਹੁਤ ਥੋੜ੍ਹੇ ਸਮੇਂ ਲਈ ਕੁਝ ਵੀ ਜ਼ਮੀਨ ਦੇ ਵਿੱਚ ਪਾਉਣ ਦੀ ਲੋੜ ਨਹੀਂ ਪਊਗੀ। ਇੰਨੇ ਜ਼ਿਆਦਾ ਜਿਹੜੇ ਤੁਹਾਡੇ ਤੱਤ ਪਹਿਲੇ ਇਕੱਠੇ ਹੈਗੇ ਨੇ ਉਹ ਟੁੱਟ ਕੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ, ਪਰ ਆਪਾਂ ਉਹਦੇ ਉੱਤੇ ਧਿਆਨ ਨਹੀਂ ਦਿੰਦੇ ਬਿਲਕੁਲ। ਬਹੁਤ ਸਾਰੇ ਜ਼ਿਮੀਂਦਾਰਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਵੀ ਪਤਾ ਨਹੀਂ ਹੈ ਕਿ ਜ਼ਮੀਨ ਦਾ ਪੀਐਚ ਲੈਵਲ ਹੁੰਦਾ ਕੀ ਹੈ। ਆਪਾਂ ਇੱਕ ਕਿਸੇ ਵੀ ਫਸਲ ਤੋਂ ਵਧੀਆ ਝਾੜ ਉਨਾ ਚਿਰ ਤੱਕ ਨਹੀਂ ਲੈ ਸਕਦੇ ਜਿੰਨਾ ਚਿਰ ਤੱਕ ਆਪਾਂ ਉਹਦੇ ਵਿੱਚ ਕੋਈ ਜੈਵਿਕ ਮਾਦਾ ਜਿਹੜਾ ਜ਼ਮੀਨ ਦੇ ਵਿੱਚ ਨਹੀਂ ਦਿੰਦੇ, ਜ਼ਮੀਨ ਨੂੰ ਪਰਾਲੀ ਨਹੀਂ ਦਿੰਦੇ। ਮੇਰਾ ਮੰਨਣਾ ਇਹ ਹੈ ਕਿ ਆਪਾਂ ਨੂੰ ਝੋਨੇ ਦੀ ਪਰਾਲੀ ਤੇ ਕਣਕ ਦਾ ਨਾੜ ਵਿੱਚੋਂ ਬਾਹਰ ਨਹੀਂ ਕੱਢਣਾ ਚਾਹੀਦਾ। ਕਣਕ ਦੇ ਨਾੜ ਨੂੰ ਵੀ ਆਪਾਂ ਨੂੰ ਵਿੱਚ ਹੀ ਵਾਹ ਦਿੰਦੇ ਹਾਂ ਜੇਕਰ, ਤੇ ਫਿਰ ਆਪਾਂ ਨੂੰ 2-3 ਸਾਲ ਦੇ ਬਾਅਦ ਦੇ ਵਿੱਚ ਕੁਝ ਵੀ ਵਿੱਚ ਪਾਉਣ ਦੀ ਲੋੜ ਨਹੀਂ ਪਊਗੀ। ਪਰ ਜੇਕਰ ਤੁਹਾਡੀ ਮਜਬੂਰੀ ਹੈ, ਤੁਹਾਨੂੰ ਤੂੜੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਤੂੜੀ ਵੀ ਇੱਕ ਫਸਲ ਦੇ ਤੌਰ 'ਤੇ ਹੀ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਰੇਟ ਦਾ ਆਪਾਂ ਨੂੰ ਮਿਲ ਜਾਂਦਾ ਹੈ ਤੇ ਬੜੇ ਜ਼ਿਮੀਂਦਾਰਾਂ ਨੂੰ ਲਾਭ ਹੁੰਦਾ ਹੈ। ਤੂੜੀ ਵੇਚ ਲਓ, ਪਰਾਲੀ ਆਪਾਂ ਵਿੱਚ ਵਾਹ ਦਈਏ, ਰੂੜੀ ਪਾਈਏ, ਜਿਹਦੇ ਕਾਰਨ ਆਪਾਂ ਨੂੰ ਹੋਰ ਕੁਝ ਚੀਜ਼ਾਂ ਬਾਹਰੋਂ ਪਾਉਣ ਦੀ ਲੋੜ ਨਾ ਪਵੇ। ਹੁਣ ਇਸ ਸਮੇਂ ਤਾਂ ਆਪਾਂ ਸਰ੍ਹੋਂ ਦਾ ਤੇਲ ਪਾ ਦਿੱਤਾ ਹੈ, ਇਸ ਸਮੇਂ ਤਾਂ ਆਪਾਂ ਮਾਈਕੋਰਾਈਜ਼ਾ ਕਣਕ ਦੇ ਵਿੱਚ ਪਾ ਦਿੱਤੀ ਹੈ ਫੰਗਸ, ਇਸ ਸਮੇਂ ਆਪਾਂ ਸਰ੍ਹੋਂ ਦੀ ਖਲ ਪਾ ਦਿੱਤੀ ਹੈ ਜਾਂ ਹੋਰ ਬਾਇਓ ਦੇ ਪ੍ਰੋਡਕਟ ਜਿਹੜੇ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਕਣਕ ਦੇ ਵਿੱਚ ਪਾ ਦਿੱਤੇ ਨੇ। ਪਰ ਇਹ ਟੈਂਪਰੇਚਰ ਜਦੋਂ 45 ਡਿਗਰੀ ਤੇ ਜਾਵੇਗਾ ਜੂਨ ਜੁਲਾਈ ਦੇ ਵਿੱਚ, ਤਾਂ ਉਦੋਂ ਇਹ ਜਿੰਨੀਆਂ ਵੀ ਤੁਹਾਡੀਆਂ ਫੰਗਸਾਂ ਨੇ ਸਾਰੀਆਂ ਮਰ ਜਾਣੀਆਂ ਨੇ, ਚਾਹੇ ਕੋਈ ਚੰਗੀ ਫੰਗਸ ਹੈ ਚਾਹੇ ਕੋਈ ਮਾੜੀ ਫੰਗਸ ਹੈ। ਉਹਦੇ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਪਾਣੀ ਜ਼ਮੀਨ ਨੂੰ ਮਿਲੇਗਾ ਤਾਂ ਉਹ ਤੁਹਾਡੀਆਂ ਫੰਗਸਾਂ ਜਿਹੜੀਆਂ ਨੇ ਤਾਂ ਹੀ ਦੁਬਾਰਾ ਐਕਟਿਵ ਹੋਣਗੀਆਂ ਜੇਕਰ ਜ਼ਮੀਨ ਦੇ ਵਿੱਚ ਜੈਵਿਕ ਮਾਦਾ ਹੈਗਾ ਏ। ਜੇਕਰ ਜ਼ਮੀਨ ਦੇ ਵਿੱਚ ਜੈਵਿਕ ਮਾਦਾ ਨਹੀਂ ਹੋਵੇਗਾ ਤਾਂ ਫਿਰ ਆਪਾਂ ਨੂੰ ਇਹੋ ਜਿਹੇ ਜਿਹੜੇ ਟੋਟਕੇ ਅਪਣਾਉਣੇ ਪੈਣਗੇ, ਫਿਰ ਤੋਂ ਆਪਾਂ ਨੂੰ ਇਹੋ ਹੀ ਜਿਹੜੇ ਕੰਮ ਆ ਦੁਬਾਰੇ ਤੋਂ ਰਿਪੀਟ ਦੇ ਵਿੱਚ ਕਰਨੇ ਪੈਣਗੇ ਆਪੋ ਆਪਣੀਆਂ ਫਸਲਾਂ ਦੇ ਵਿੱਚ। ਫੰਗਸਾਂ ਬਹੁਤ ਬੁਰੀ ਤਰ੍ਹਾਂ ਦੀਆਂ ਵੀ ਨੇ ਜਿਹੜੀਆਂ ਝੋਨੇ ਦੀ ਫਸਲ ਦੇ ਵਿੱਚ, ਬਾਸਮਤੀ ਦੇ ਵਿੱਚ, ਕਣਕ ਦੇ ਵਿੱਚ ਆਪਣਾ ਨੁਕਸਾਨ ਕਰਦੀਆਂ ਨੇ। ਆਲੂ ਜਾਂ ਹਰ ਇੱਕ ਫਸਲ ਦੇ ਵਿੱਚ ਬੁਰੀਆਂ ਫੰਗਸਾਂ ਵੀ ਨੇ ਤੇ ਬਹੁਤਾਤ ਗਿਣਤੀ ਜਿਹੜੀਆਂ ਫੰਗਸਾਂ ਨੇ ਉਹ ਆਪਣੀਆਂ ਮਿੱਤਰ ਫੰਗਸਾਂ ਨੇ, ਜਿਹਨਾਂ ਦਾ ਆਪਾਂ ਨੂੰ ਬਹੁਤ ਜ਼ਿਆਦਾ ਲਾਭ ਹੁੰਦਾ ਹੈ। ਪਰ ਆਪਾਂ ਅਣਜਾਣ ਪੁਣੇ ਦੇ ਵਿੱਚ ਉਹਨਾਂ ਫੰਗਸਾਂ ਨੂੰ ਵੀ ਅੱਜ ਦੇ ਸਮੇਂ ਦੇ ਵਿੱਚ ਗਵਾ ਚੁੱਕੇ ਹਾਂ, ਜਿਨ੍ਹਾਂ ਨੂੰ ਸਰ੍ਹੋਂ ਦੇ ਤੇਲ ਪਵਾ ਕੇ ਜਾਂ ਸਰ੍ਹੋਂ ਦੀ ਖਲ ਪਵਾ ਕੇ ਸਾਡੇ ਮਕਸਦ ਨੇ ਕਿ ਆਪਾਂ ਉਹਨਾਂ ਨੂੰ ਦੁਬਾਰੇ ਜ਼ਮੀਨਾਂ ਦੇ ਵਿੱਚ ਐਕਟਿਵ ਕਰਾ ਦਈਏ। ਇਹ ਜਿਹੜੀ ਵੀਡੀਓ ਆਪਾਂ ਸਰ੍ਹੋਂ ਦੇ ਤੇਲ ਵਾਲੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਝੋਨੇ ਦੇ ਸੀਜ਼ਨ ਦੇ ਵਿੱਚ ਜਾਂ ਇਸ ਵਾਰੀ ਕਣਕ ਦੇ ਸੀਜ਼ਨ ਦੇ ਵਿੱਚ ਵੀ ਕੀਤੀ ਏ, ਤਾਂ ਉਹ ਕੋਈ ਆਪਾਂ ਬਿਲਕੁਲ ਐਵੇਂ ਨਹੀਂ ਕਰ ਦਿੱਤੀ ਸੀ, ਬਹੁਤ ਉਹਦੇ ਟਰਾਇਲ ਕਰਨ ਤੋਂ ਬਾਅਦ ਦੇ ਵਿੱਚ ਹੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਸੀ। ਤੇ ਉਹਦੇ ਰਿਜ਼ਲਟ, ਕਿਉਂਕਿ ਮੈਂ ਜਾਣਦਾ ਸੀ, ਮੈਂ ਬਹੁਤ ਡੂੰਘਾਈ ਤੱਕ ਇਸ ਚੀਜ਼ ਨੂੰ ਪਹਿਲਾਂ ਹੀ ਜਾਣਦਾ ਸੀ। ਤੁਸੀਂ ਤਾਂ ਮੈਨੂੰ ਬਾਅਦ ਦੇ ਵਿੱਚੋਂ ਦੀ ਫੋਨ ਕਰ ਕਰਕੇ ਦੱਸਿਆ ਹੈ ਕਿ ਸਾਨੂੰ ਰਿਜ਼ਲਟ ਬਹੁਤ ਵਧੀਆ ਮਿਲੇ ਨੇ, ਪਰ ਮੈਂ ਉਸ ਗੱਲ ਨੂੰ ਜਾਣਦਾ ਸੀ ਕਿ ਇਹਦੇ ਰਿਜ਼ਲਟ ਆਪਾਂ ਨੂੰ ਮਿਲਣੇ ਨੇ।
ਇੱਕ ਸੁਭਾਵਿਕ ਚੀਜ਼ ਹੈ ਕਿ ਉਹ ਫੰਗਸ ਜ਼ਮੀਨਾਂ ਦੇ ਵਿੱਚ ਮਾਰ ਦਿੱਤੀ ਹੈ, ਆਪਾਂ ਹੈਗੀ ਨਹੀਂ ਗੀ, ਆਪਾਂ ਜ਼ਮੀਨਾਂ ਨੂੰ ਕੁਝ ਦਿੰਦੇ ਨਹੀਂ ਗੇ, ਤੇ ਜੇ ਇਹਦੇ ਨਾਲ ਉਹ ਫੰਗਸ ਐਕਟਿਵ ਹੋਵੇਗੀ ਤਾਂ ਆਪਾਂ ਨੂੰ ਲਾਭ ਜਿਹੜਾ ਹੋਣਾ ਉਹ ਸੁਭਾਵਿਕ ਬਣ ਜਾਂਦਾ ਹੈ। ਇਹੋ ਹੀ ਕਾਰਨ ਹੈ ਕਿ ਆਪਾਂ ਨੂੰ ਉਸ ਚੀਜ਼ ਤੋਂ ਵਧੀਆ ਰਿਜ਼ਲਟ ਮਿਲੇ ਨੇ। ਪਰ ਮੇਰਾ ਮੰਨਣਾ ਹੈ, ਜਿਹੜਾ ਮੇਰਾ ਮੇਨ ਉਹ ਇਹ ਹੈ ਕਿ ਆਪਾਂ ਨੂੰ ਜ਼ਮੀਨਾਂ ਨੂੰ ਉਸ ਹੱਦ ਤੱਕ ਨਿਚੋੜੀਏ ਨਾ, ਉਸ ਹੱਦ ਤੱਕ ਆਪਾਂ ਉਹਨਾਂ ਨੂੰ ਖਿੱਚੀਏ ਨਾ ਕਿ ਆਪਾਂ ਨੂੰ ਇਹ ਚੀਜ਼ਾਂ ਪਾਉਣੀਆਂ ਪੈਣ। ਅਸੀਂ ਤਾਂ ਉਹ ਬੰਦੇ ਹਾਂ ਜਿਹੜੇ ਬਾਇਓ ਦੇ ਪ੍ਰੋਡਕਟ ਵੀ ਤੁਹਾਨੂੰ ਕਹਿੰਦੇ ਆ ਕਿ ਕਣਕਾਂ ਝੋਨਿਆਂ ਦੇ ਵਿੱਚ ਨਾ ਪਾਇਆ ਕਰੋ, ਪਰ ਇਹ ਜਿਹੜੀਆਂ ਚੀਜ਼ਾਂ ਫਿਰ ਸਾਨੂੰ ਇਸੇ ਕਰਕੇ ਹੀ ਤੁਹਾਨੂੰ ਪਵਾਉਣੀਆਂ ਪੈਂਦੀਆਂ ਨੇ ਕਿਉਂਕਿ ਸਾਡੀ ਮਜਬੂਰੀ ਬਣਦੀ ਏ। ਸਾਨੂੰ ਮਰਦੇ ਦੇ ਮੂੰਹ ਨੂੰ ਘਿਓ ਲਾਉਣ ਵਾਲੀ ਜਿਹੜੀ ਕਹਾਵਤ ਤੁਸੀਂ ਸੁਣੀ ਹੋਣੀ ਹੈ ਕਿ ਉਹਨਾਂ ਜ਼ਮੀਨਾਂ ਜਿਹੜੀਆਂ ਬਿਲਕੁਲ ਮਰੀਆਂ ਪਈਆਂ ਨੇ ਉਹਨਾਂ ਦੇ ਵਿੱਚ ਇੱਕ ਇਹ ਬੂਸਟਰ ਦਾ ਕੰਮ ਕਰਦਾ ਹੀ ਨੇ ਇਹ ਜਿਹੜੀਆਂ ਚੀਜ਼ਾਂ ਨੇ। ਇਹ ਜਿਹੜਾ ਸਰ੍ਹੋਂ ਦਾ ਤੇਲ ਹੈ ਬਹੁਤ ਵਧੀਆ ਇੱਕ ਔਰਗੈਨਿਕ ਟੌਨਿਕ ਦਾ ਕੰਮ ਕਰਦਾ ਹੈ, ਸਭ ਤੋਂ ਵਧੀਆ ਹੀ ਮੈਂ ਤਾਂ ਇਹਨੂੰ ਕਹੂੰਗਾ ਕਿ ਬਹੁਤ ਜਿਹੜਾ ਆਪਾਂ ਨੂੰ ਇਹਦੇ ਇੰਨੇ ਜ਼ਿਆਦਾ ਸ਼ਾਨਦਾਰ ਰਿਜ਼ਲਟ ਝੋਨੇ ਦੇ ਵਿੱਚ ਮਿਲੇ ਨੇ ਤੇ ਕਣਕ ਦੇ ਵਿੱਚ ਵੀ ਜਿਹੜੇ ਜਿਹੜੇ ਜ਼ਿਮੀਂਦਾਰਾਂ ਨੇ ਪਾਇਆ ਹੈ ਉਹਨਾਂ ਦਾ ਇਹ ਦੱਸਣਾ ਹੈ ਕਿ ਕਣਕ ਦੀ ਫੋਟ ਜਾਂ ਹੋਰ ਜਿਹੜੀਆਂ ਆਪਾਂ ਨੂੰ ਉਹਦੇ ਵਿੱਚ ਰੰਗਤ ਹੈ ਬਹੁਤ ਵਧੀਆ ਉਹਦੀ ਵੇਖਣ ਨੂੰ ਜਿਹੜੀ ਹੁਣ ਤੱਕ ਮਿਲੀ ਜਾਂਦੀ ਏ। ਝਾੜ ਘਟਣ ਦੇ ਪਿੱਛੇ ਜਾਂ ਵਧਣ ਦੇ ਪਿੱਛੇ ਇਹੋ ਹੀ ਕਾਰਨ ਹੈ ਕਿ ਆਪਾਂ ਆਪਣੀ ਜ਼ਮੀਨ ਨੂੰ ਸਮਝ ਨਹੀਂ ਸਕੇ ਅੱਜ ਤੱਕ। ਅੱਜ ਤੱਕ ਆਪਾਂ ਬਹੁਤ ਅਣਜਾਣ ਪੁਣੇ ਦੇ ਵਿੱਚ ਚੀਜ਼ਾਂ ਪਾ ਦਿੱਤੀਆਂ ਨੇ ਜਿਹੜੀਆਂ ਸ਼ਾਇਦ ਆਪਾਂ ਨੂੰ ਕਦੇ ਪਾਉਣੀਆਂ ਹੀ ਨਹੀਂ ਚਾਹੀਦੀਆਂ ਸੀ। ਅੱਜ ਉਹ ਜ਼ਿਮੀਂਦਾਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਮੈਨੂੰ ਮਿਲਦੇ ਨੇ ਜਿਨ੍ਹਾਂ ਦੀ ਜ਼ਮੀਨ ਦਾ ਪੀਐਚ ਲੈਵਲ ਬਹੁਤ ਹਾਈ ਹੈ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਜੇਕਰ ਚੈੱਕ ਹੁੰਦਾ ਹੈ ਤਾਂ ਪੋਟਾਸ਼ ਬੜੇ ਵੱਡੇ ਮਾਤਰਾ ਤੇ ਉਹਨਾਂ ਦੀ ਜ਼ਮੀਨ ਦੇ ਵਿੱਚ ਹੈਗੀ ਏ, ਪਰ ਫਿਰ ਵੀ ਉਹ ਪੋਟਾਸ਼ ਪਾਉਂਦੇ ਨੇ, ਫਿਰ ਵੀ ਉਹ DAP ਪਾਉਂਦੇ ਨੇ, ਕਿਉਂਕਿ ਆਪਾਂ ਨੂੰ ਉਨੀ ਨੌਲੇਜ ਸ਼ਾਇਦ ਨਹੀਂ ਹੈ ਪੰਜਾਬ ਦੇ ਵਿੱਚ ਤੇ ਨਾ ਹੀ ਕੋਈ ਇਹੋ ਜਿਹੀਆਂ ਸਾਡੀਆਂ ਵੀਡੀਓ ਜਿਹੜੀਆਂ ਨੇ ਉਹਨਾਂ ਨੂੰ ਵੇਖਣਾ ਚਾਹੁੰਦਾ ਹੈ। ਤੁਸੀਂ ਇੱਜ਼ਤ ਕਰਿਆ ਕਰੋ ਉਹਨਾਂ ਬੰਦਿਆਂ ਦੀ, ਮੈਨੂੰ ਛੱਡ ਕੇ ਬਾਕੀ ਜਿੰਨੇ ਵੀ ਤੁਹਾਨੂੰ ਵੀਡੀਓ ਪ੍ਰੋਵਾਈਡ ਕਰਵਾਉਂਦੇ ਨੇ ਫ੍ਰੀ ਦੇ ਵਿੱਚ। ਜੇਕਰ ਤੁਹਾਨੂੰ ਇਹੋ ਹੀ ਚੀਜ਼ਾਂ ਮੁੱਲ ਮਿਲਣ ਤਾਂ ਮੈਨੂੰ ਲੱਗਦਾ ਹੈ ਕਿ ਤੁਸੀਂ ਮੁੱਲ ਲੈਣਾ ਜ਼ਿਆਦਾ ਵਧੀਆ ਸਮਝੋਗੇ, ਫ੍ਰੀ ਮਿਲਦੀਆਂ ਤਾਂ ਫਿਰ ਉਹਨਾਂ ਚੀਜ਼ਾਂ ਦੀ ਆਪਾਂ ਨੂੰ ਕਿਤੇ ਨਾ ਕਿਤੇ ਕਦਰ ਜਿਹੜੀ ਉਹ ਨਹੀਂ ਹੁੰਦੀ। ਸੋ ਇਹ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਚੰਗੀਆਂ ਲੱਗਣ ਹੋਰ ਕਿਸਾਨਾਂ ਦੇ ਨਾਲ ਜ਼ਰੂਰ ਤੁਸੀਂ ਸ਼ੇਅਰ ਕਰਿਓ ਜੇ। ਬਹੁਤ ਸਾਰੇ ਜ਼ਿਮੀਂਦਾਰ ਪੁੱਛਦੇ ਨੇ ਅੱਜ ਦੇ ਸਮੇਂ ਦੇ ਵਿੱਚ ਕਿ ਤੁਹਾਡਾ ਪਿੰਡ ਕਿਹੜਾ ਹੈ। ਮੇਰਾ ਪਿੰਡ ਹੈ ਜੀ ਗਾਗਰਮੱਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਪਾਕਿਸਤਾਨ ਬਾਰਡਰ ਤੋਂ ਲਗਭਗ 1.5-2 ਕਿਲੋਮੀਟਰ ਦੀ ਵਿੱਥ ਤੇ ਪੈਂਦਾ ਹੈ। ਤੁਸੀਂ ਉੱਦਾਂ ਸਾਡੇ ਨਾਲ ਗੱਲ ਕਰਨੀ ਹੈ ਤਾਂ ਇੰਸਟਾਗ੍ਰਾਮ ਦੇ ਉੱਤੇ ਵੀ ਤੁਸੀਂ ਮੈਸੇਜ ਜਿਹੜਾ ਉਹ ਕਰ ਸਕਦੇ ਜੇ। ਕਿਸਾਨੀ ਨੂੰ ਪਿਆਰ ਕਰਨ ਵਾਲੇ ਜਿਹੜੇ ਬੰਦੇ ਨੇ ਉਹਨਾਂ ਦੇ ਨਾਲ ਇਹ ਵੀਡੀਓ ਜਿਹੜੀ ਹੈ ਉਹਨੂੰ ਜ਼ਰੂਰ ਸ਼ੇਅਰ ਕਰਿਓ ਜੇ। ਤੁਹਾਡਾ ਵੀਡੀਓ ਨੂੰ ਵੇਖਣ ਲਈ ਬਹੁਤ ਬਹੁਤ ਧੰਨਵਾਦ।